ਫਿਰ ਘਰ ਵਸੋ ਹਰ ਜਨ ਪਿਆਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਦੁਸ਼ਟ ਪਰਮੇਸ਼ਰ ਮਾਰੇ।
ਜਨ ਕੀ ਪੈਜ ਰੱਖੀ ਕਰਤਾਰੇ।
ਜਨ ਕੀ ਪੈਜ ਰੱਖੀ ਕਰਤਾਰੇ।
ਫੇਰ ਘਰ ਵੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ।
ਫੇਰ ਘਰ ਵੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਫੇਰ ਘਰ ਵੈਸੋ ਹਰ ਜਨ ਪਿਆਰੇ।
ਫੇਰ ਘਰ ਵੈਸੋ ਹਰ ਜਨ ਪਿਆਰੇ।
ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ।
ਬਾਦਸ਼ਾਹ ਸ਼ਾਹ ਸਭ ਬਸ ਕਰ ਦੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਫੇਰ ਘਰ ਵੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ।
ਫੇਰ ਘਰ ਵੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਫਿਰ ਘਰ ਬੈਸੋ ਹਰ ਜਨ ਪਿਆਰੇ।
ਫਿਰ ਘਰ ਵੈਸੋ ਹਰ ਜਨ ਪਿਆਰੇ।
ਨਿਰਭਉ ਹੋਏ ਭਜੋ ਭਗਵਾਨ।
ਨਿਰਭਉ ਹੋਏ ਭਜੋ ਭਗਵਾਨ।
ਸਾਧ ਸੰਗਤ ਮਿਲ ਕੀਨੋ ਦਾਨ।
ਸਾਧ ਸੰਗਤ ਮਿਲ ਕੀਨੋ ਦਾਨ।
ਫੇਰ ਘਰ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ।
ਫਿਰ ਘਰ ਵੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੀ ਕਾਜ ਸਵਾਰੀ।
ਫਿਰ ਘਰ ਬੈਸੋ ਹਰ ਜਨ ਪਿਆਰੇ।
ਫਿਰ ਘਰ ਵੈਸੋ ਹਰ ਜਨ ਪਿਆਰੇ।
ਸ਼ਰਨ ਪਰੇ ਪ੍ਰਭ ਅੰਤਰ ਜਾਮੀ।
ਚਰਨ ਪਰੇ ਪ੍ਰਭ ਅੰਤਰ ਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕਰੀ ਪ੍ਰਭ ਸਾਮੀ।
ਫਿਰ ਘਰ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ।
ਫਿਰ ਘਰ ਵੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਫਿਰ ਘਰ ਵੈਸੋ ਹਰ ਜਨ ਪਿਆਰੇ।
ਫਿਰ ਘਰ ਵੈਸੋ ਹਰ ਜਨ ਪਿਆਰੇ।
ਵਾਹਿਗੁਰੂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਹਜ਼ੂਰੀ ਵਿੱਚ ਸੁਸ਼ੋਭਿਤ ਗੁਰੂ ਪਿਆਰੇ ਸਤਸੰਗੀਓ, ਵਡਭਾਗੇ ਹਾਂ। ਸਤਸੰਗਤ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ। ਆਪਣੀਆਂ ਸੁਰਤੀਆਂ ਨੂੰ ਇਕਾਗਰ ਰੱਖਦੇ ਹੋਏ ਆਪਸ ਵਿੱਚ ਪਾਈਏ ਫਤਿਹ ਦੀ ਸਾਂਝ। ਪ੍ਰੇਮ ਤੇ ਸਤਿਕਾਰ ਨਾਲ ਸਾਰੀ ਸੰਗਤ ਬੋਲਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ। ਭਾਵੇਂ ਠੰਡ ਦਾ ਥੋੜ੍ਹਾ ਥੋੜ੍ਹਾ ਮੀਂਹ ਵੀ ਪੈ ਰਿਹਾ, ਇਹ ਪੈਣਾ ਵੀ ਬਹੁਤ ਜ਼ਰੂਰੀ ਹੈ। ਪਿਆਰ ਵਾਲੀਆਂ ਸੰਗਤਾਂ ਫਿਰ ਵੀ ਪਹੁੰਚੀਆਂ। ਸੋ ਸ਼ਬਦ ਦੀ ਵਿਚਾਰ ਕਰਾਂਗੇ। ਪਹਿਲਾਂ ਆਪਾਂ ਜੋ ਸ਼ਬਦ ਗਾਇਨ ਕੀਤਾ ਗੌੜੀ ਰਾਗ ਦੇ ਵਿੱਚੋਂ, ਉਸ ਤੋਂ ਬਾਅਦ ਆਪਾਂ ਇਤਿਹਾਸ ਸ਼ੁਰੂ ਕਰਾਂਗੇ ਅੱਜ ਮਾਛੀਵਾੜਾ ਤੋਂ ਅੱਗੇ, ਮਾਛੀਵਾੜਾ ਸਾਹਿਬ ਤੋਂ ਲੈ ਕੇ ਰਾਮੇਆਣੇ ਤੱਕ ਦਾ ਇਤਿਹਾਸ ਆਪਾਂ ਵਿਚਾਰਾਂਗੇ ਅੱਜ। ਮੁਕਤਸਰ ਸਾਹਿਬ ਦੇ ਕੋਲੇ ਆ ਜੋ, ਜਿੱਥੇ ਬਦਾਵਾ ਲੇਪਿਆ ਗਿਆ ਸੀ। ਤੇ ਕੱਲ੍ਹ ਨੂੰ ਆਪਾਂ ਵਿਚਾਰ ਕਰਾਂਗੇ ਫਿਰ ਮੁਕਤਸਰ ਸਾਹਿਬ ਦੇ ਜੰਗ ਦੀ। ਇਹ ਇਤਿਹਾਸ ਦੀ ਲੜੀ ਹੋਵੇਗੀ ਦੋ ਦਿਨ ਆਪਣੀ, ਮਾਛੀਵਾੜੇ ਤੋਂ ਲੈ ਕੇ ਮੁਕਤਸਰ ਸਾਹਿਬ ਤੱਕ। ਕਿਰਪਾ ਕਰੋ ਜੀ ਥੋੜ੍ਹਾ ਜਿਹਾ ਆਸੇ ਪਾਸੇ ਆਵਾਜ਼ਾਂ ਵਗੈਰਾ ਨਾ, ਜਿਹੜੇ ਬੱਚੇ ਫਿਰਦੇ ਆਸੇ ਪਾਸੇ ਨਾ, ਪਹਿਰੇਦਾਰ, ਭਾਵੇਂ ਮੀਂਹ ਪੈਂਦਾ, ਛਤਰੀ ਲਓ, ਉੱਤੇ ਕੋਈ ਖੇਸ ਲੈ ਲਓ, ਪਹਿਰਾ ਕਰੋ ਤੇ ਕੋਈ ਬੱਚਾ ਬੋ ਹਾਂਜੀ, ਕਿਰਪਾ ਕਰਿਓ।
ਜੋ ਸਤਸੰਗ ਦਾ ਅਰਥ ਹੁੰਦਾ ਨਾ, ਚਲੋ ਕੋਈ ਨਹੀਂ, ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ, ਇੱਕਦਮ ਚੁੱਪ। ਜਿਵੇਂ ਸ਼ੁਰੂ 'ਚ ਹੀ ਬੇਨਤੀ ਕਰ ਦੇਵਾਂ, ਫੇਰ ਆਪਾਂ ਨੂੰ ਗੱਲ ਸਮਝ ਆਉਣੀ ਹੈ। ਜਿਹਨੂੰ ਅੰਗਰੇਜ਼ੀ ਵਿੱਚ ਕਹਿੰਦੇ ਆ ਪਿੰਨ ਡਰਾਪ ਸਾਇਲੈਂਸ, ਤਾਂ ਸਤਸੰਗ ਹੁੰਦਾ। ਸੋ ਕਿਰਪਾ ਕਰਕੇ ਚੁੱਪ ਦਾ ਦਾਨ ਬਖਸ਼ੋ, ਕੀਪ ਸਾਇਲੈਂਸ। ਹਾਂਜੀ, ਆਓ। ਸੋ ਸਤਸੰਗਤ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ। ਸੋ ਇਸ ਨਗਰ ਦੇ ਵਿੱਚ ਅਸੀਂ ਪਹਿਲੀ ਵਾਰ ਆਏ ਹਾਂ, ਭਾਵੇਂ ਕਿ ਮੈਨੂੰ ਪ੍ਰਚਾਰ ਕਰਦੇ ਨੂੰ ਲਗਭਗ ਸਤਾਈ ਸਾਲ ਹੋ ਗਏ। ਆਸੇ-ਪਾਸੇ ਚਲੋ ਤੁਹਾਡੀਆਂ ਕੁਝ ਸੰਗਤਾਂ ਸੁਣਦੀਆਂ ਰਹੀਆਂ, ਗ੍ਰੰਥੀ ਸਿੰਘ ਤਾਂ ਕਾਫੀ ਦੇਰ ਤੋਂ ਸਾਨੂੰ ਸੁਣਦੇ ਆ, ਜਿਸ ਕਰਕੇ ਇੱਥੇ ਸਾਰਾ ਇਹ ਪ੍ਰੋਗਰਾਮ ਰੱਖਿਆ। ਹਾਂਜੀ, ਪਹਿਲਾਂ ਸ਼ਬਦ ਦੀ ਵਿਚਾਰ ਕਰਦੇ ਹਾਂ ਆਪਾਂ। ਯਾਦ ਰੱਖਿਓ, ਗੁਰਬਾਣੀ ਦੀ ਕਥਾ ਸੁਣਨ ਵਾਸਤੇ ਬਹੁਤ ਜ਼ਿਆਦਾ ਧਿਆਨ ਦੀ ਲੋੜ ਹੈ। ਤੁਸੀਂ ਨਾ ਬਸ ਇੱਕ ਕਿਰਪਾ ਕਰਕੇ ਨਾ ਪੂਰਾ ਧਿਆਨ ਦਿਓ, ਬਸ ਆਹੀ ਤੁਹਾਥੋਂ ਅਸੀਂ ਮੰਗਦੇ ਹਾਂ। ਮਾਵਾਂ, ਭੈਣਾਂ, ਧੀਆਂ, ਵੀਰ, ਬਜ਼ੁਰਗ ਸਾਰੇ ਇੱਕ ਇੱਕ ਗੱਲ ਨੂੰ ਪੂਰੇ ਧਿਆਨ ਨਾਲ ਸੁਣਿਓ ਬਾਣੀ ਦੀ, ਫਿਰ ਹਰ ਗੱਲ ਸਾਨੂੰ ਸਮਝ ਆਊਗੀ। ਕਿਉਂਕਿ ਇਹ ਨਹੀਂ ਹੁੰਦਾ ਵੀ ਗੁਰਬਾਣੀ ਸਮਝ ਨਹੀਂ ਆਉਂਦੀ, ਕਈ ਐਵੇਂ ਕਹਿ ਦਿੰਦੇ ਆ ਬਾਣੀ ਤਾਂ ਜੀ ਕੌਣ ਸਮਝ ਸਕਦਾ। ਨਾ ਨਾ ਨਾ, ਸਿਰਫ ਧਿਆਨ ਦੀ ਲੋੜ ਹੈ, ਲਗਨ ਦੀ। ਔਖਾ ਕੁਝ ਵੀ ਨਹੀਂ ਹੁੰਦਾ ਜ਼ਿੰਦਗੀ 'ਚ, ਇੰਪੋਸੀਬਲ ਕੁਝ ਵੀ ਨਹੀਂ ਹੁੰਦਾ, ਯਾਦ ਰੱਖਿਓ। ਸੋ ਇਹ ਅਲੱਗ ਗੱਲ ਹੈ ਵੀ ਸਾਨੂੰ ਸਾਡਾ ਲਗਨ, ਧਿਆਨ, ਸਾਡੀ ਮਿਹਨਤ 'ਚ ਫਰਕ ਰਹਿ ਜਾਂਦਾ। ਤਾਂਹੀਓ ਸਿਆਣਿਆਂ ਨੇ ਕਿਹਾ, ਕਹਿੰਦੇ ਵੀ ਸਭ ਕੁਝ ਹੋ ਸਕਦਾ ਹੈ, ਕੁਛ ਵੀ ਨਾ ਕਰਨ ਇਹ ਨਹੀਂ ਵੀ ਇਹ ਹੁੰਦਾ ਨਹੀਂ। ਰਹੋ ਵਿਚਾਰ। ਇਹ ਮੈਂ ਤਾਂ ਦੱਸਿਆ ਵੀ ਕੁਝ ਵੀ ਹੋ ਸਕਦਾ ਹੈ। ਜਿਵੇਂ ਆਮ ਉਦਾਹਰਨ ਲੈ ਲਓ, ਮੈਂ ਕੀ ਕਹਿਣਾ ਚਾਹੁੰਦਾ ਵੀ ਅੱਜ ਕੱਲ੍ਹ ਕੀ ਚੱਲਦਾ ਵੀ ਮੰਨ ਲਓ ਗੁਰਬਾਣੀ ਦੀ ਗੱਲ ਕਹੀਏ ਤਾਂ ਕੁਝ ਸਾਡੇ, ਸਾਰੇ ਨਹੀਂ ਕਹਿੰਦਾ, ਕੁਝ ਮਾਵਾਂ, ਕੁਝ ਬਜ਼ੁਰਗ
ਜਾਂ ਭਾਈ
ਵੀ ਸਾਨੂੰ ਇਹ ਕਿੱਥੇ।